Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ ਪੁਲਿਸ, ਵਿਸ਼ੇਸ਼ ਕਰਕੇ Mohali police, national S C commission ਦੇ ਹੁਕਮਾਂ ਦੀ ਪਰਵਾਹ ਨਹੀਂ ਕਰਦੀ। ਜਿਸ ਆਦੇਸ਼ ਨੂੰ ਸੱਤ ਦਿਨ ਚ ਲਾਗੂ ਕਰਨਾ ਸੀ, ਉਸ ਆਦੇਸ਼ ਨੂੰ ਅੱਜ ਛੇ ਮਹੀਨੇ ਹੋ ਗਏ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ। That is the news today. ਹੁਣ ਖਬਰ ਵਿਸਤਾਰ ਚ। ਮੋਹਾਲੀ ਦੇ ਪਿੰਡ ਕੁੰਬੜਾ ਸੈਕਟਰ ਅਠਾਹਠ ਦੇ ਦਲਿਤ ਆਗੂ ਬਲਵਿੰਦਰ ਸਿੰਘ ਕੁੰਬੜਾ ਪੱਚੀ ਪੰਜ ਦੋ ਹਜ਼ਾਰ ਚੌਦਾਂ ਨੂੰ ਐਫ ਆਈ ਆਰ ਨੰਬਰ ਬਹੱਤਰ ਪੁਲਿਸ ਸਟੇਸ਼ਨ ਫੇਜ਼ ਅੱਠ ਦਰਜ ਕਰਵਾਉਂਦਾ ਹੈ। ਇਲਜ਼ਾਮ ਸੀ ਕਿ ਇੱਕ ਵੱਖਰੇ ਕੇਸ 'ਚ ਬਿਆਨ ਦੇਣ ਜਾਂਦੇ ਹੋਏ ਅਲਟੋ ਕਾਰ 'ਚ ਉਹ ਸਵਾਰ ਸੀ। ਉਸ ਦੇ ਨਾਲ ਉਸ ਦੀ ਪਤਨੀ, ਬੇਟਾ ਤੇ ਇੱਕ ਹੋਰ ਵਿਅਕਤੀ ਸਵਾਰ ਸੀ। ਇੱਕ ਐਸ ਯੂ ਵੀ ਜਿਸ ਦੀ ਨੰਬਰ ਪਲੇਟ ਲਕੋਈ ਹੋਈ ਸੀ, ਉਹ ਉਹਨਾਂ 'ਚ ਆ ਕੇ ਟੱਕਰ ਮਾਰਦੀ ਹੈ। ਇਹ ਲੋਕ ਜ਼ਖਮੀ ਹੋ ਜਾਂਦੇ ਨੇ। ਐਕਸੀਡੈਂਟ ਕਰਨ ਵਾਲਿਆਂ ਦੇ ਨਾਮ ਬਲਵਿੰਦਰ ਸਿੰਘ ਕੁੰਬੜਾ ਪੁਲਿਸ ਨੂੰ ਸ਼ੱਕ ਦੇ ਆਧਾਰ ਤੇ ਦੱਸਦਾ ਹੈ, ਪਰ ਪੁਲਿਸ ਪਰਚਾ ਅਣਪਛਾਤੇ ਵਿਅਕਤੀਆਂ ਦੇ ਨਾਮ ਤੇ ਦਰਜ ਕਰਦੀ ਹੈ। ਬਲਵਿੰਦਰ ਸਿੰਘ ਆਪਣੇ ਬਿਆਨ ਦੀ ਸਪੋਰਟ ਦੇ ਵਿੱਚ independent witness Ranjit Singh, resident of Khanna, ਪੇਸ਼ ਕਰਦਾ ਹੈ। ਉਹ ਆਪਣਾ ਬਿਆਨ ਦਰਜ ਕਰਾਉਂਦਾ ਉੱਨੀ ਛੇ ਦੋ ਹਜ਼ਾਰ ਚੌਦਾਂ ਨੂੰ, ਜਿਸ ਦੀ ਕਾਪੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਸ ਬਿਆਨ ਨੂੰ ਬਲਵਿੰਦਰ ਸਿੰਘ ਕੁੰਬੜਾ ਆਰਟੀਆਈ ਪਾ ਕੇ ਤਸਦੀਕਸ਼ੁਦਾ ਕਰਵਾ ਕੇ ਲੈ ਲੈਂਦਾ ਹੈ। ਇਹ ਡੇਟ ਬਹੁਤ ਰੈਲੇਵੈਂਟ ਹੈ, ਇਸ ਦਾ ਅੱਗੇ ਚੱਲ ਕੇ ਤੁਹਾਨੂੰ ਪਤਾ ਲੱਗੂਗਾ। ਏਐਸਆਈ ਰਾਕੇਸ਼ ਕੁਮਾਰ ਆਈਓ ਹੁੰਦਾ, ਯਾਨੀ ਕਿ ਇਨਵੈਸਟੀਗੇਟਿੰਗ ਆਫੀਸਰ। ਉਹ ਪਰਚਾ ਕੁਝ ਦੇਰ ਬਾਅਦ ਕੈਂਸਲ ਕਰਨ ਦੀ ਸਿਫਾਰਿਸ਼ ਐਸਐਸਪੀ ਸੰਦੀਪ ਗਰਗ ਨੂੰ ਕਰਦਾ ਤੇ ਫਿਰ ਉਹ ਅਦਾਲਤ ਕੋਲ ਚਲੀ ਜਾਂਦੀ ਹੈ ਸਿਫਾਰਿਸ਼ to cancel the F I R. A S I ਲਿਖਦਾ ਹੈ ਕਿ ਭਾਵੇਂ ਪਤਨੀ ਗੁਰਨਾਮ ਕੌਰ, ਬੇਟੇ ਹਰਦੀਪ ਸਿੰਘ ਅਤੇ ਇੱਕ ਹੋਰ ਦੇ ਬਿਆਨ ਦੇ ਵਿੱਚ ਕੁੰਬੜੇ ਦੇ ਬਿਆਨ ਦੀ ਤਸਦੀਕ ਕੀਤੀ ਗਈ ਹੈ, ਪਰ ਆਜ਼ਾਦ ਤੌਰ ਤੇ ਕੋਰਬੋਰੇਟਿਵ ਐਵੀਡੈਂਸ ਜਿਹੜਾ ਕਿ ਰਣਜੀਤ ਸਿੰਘ ਦੇ ਬਿਆਨ ਰਾਹੀਂ ਹੋਣਾ ਸੀ, ਉਹ ਮੌਜੂਦ ਨਹੀਂ, ਕਿਉਂਕਿ ਰਣਜੀਤ ਸਿੰਘ ਆਪਣਾ ਬਿਆਨ ਦਰਜ ਕਰਵਾਉਣ ਲਈ ਆਈਓ ਦੇ ਅੱਗੇ ਪੇਸ਼ ਨਹੀਂ ਹੋਇਆ।
ਫਿਰ ਏਐਸਆਈ ਰਕੇਸ਼ ਕੁਮਾਰ ਨੇ ਦਰਅਸਲ ਸੱਚਾਈ ਇਹ ਹੈ ਕੀਤਾ ਕਿ ਉਸ ਨੇ ਜਿਹੜਾ ਕੋਰਬੋਰੇਟਿਵ ਬਿਆਨ ਰਣਜੀਤ ਸਿੰਘ ਦਾ ਸੀ, ਉਸ ਨੂੰ ਫਾਈਲ ਦੇ ਵਿੱਚੋਂ ਗਾਇਬ ਕਰ ਦਿੱਤਾ ਅਤੇ ਅਦਾਲਤ ਨੂੰ ਜਾ ਕੇ ਝੂਠੀ ਜਾਣਕਾਰੀ ਦਿੱਤੀ on the basis of tampered record, ਯਾਨੀ ਕਿ ਉਹ ਰਿਕਾਰਡ ਜਿਹਦੇ ਨਾਲ ਛੇੜਛਾੜ ਕੀਤੀ ਗਈ, ਉਹਦੇ ਆਧਾਰ ਤੇ ਅਦਾਲਤ 'ਚ ਜੱਜ ਸਾਹਿਬ ਨੂੰ ਬਿਆਨ ਦਿੱਤਾ ਕਿ ਰਣਜੀਤ ਸਿੰਘ ਬਿਆਨ ਦੇਣ ਨਹੀਂ ਆਇਆ, ਇਸ ਕਰਕੇ ਬਲਵਿੰਦਰ ਸਿੰਘ ਕੁੰਬੜਾ ਦੇ ਬਿਆਨ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੈ, ਉਹ ਝੂਠਾ ਹੈ। ਜੱਜ ਸਾਹਿਬ ਦੇ ਸਾਹਮਣੇ ਨਾਇਬ ਕੋਰਟ ਇਸ ਗੱਲ ਦੇ ਵਿੱਚ ਹਾਮੀ ਭਰ ਦਿੰਦਾ ਹੈ, ਕਹਿੰਦਾ ਜੀ ਫਾਈਲ ਤੇ ਰਿਕਾਰਡ ਦੇ ਮੁਤਾਬਕ ਬਿਆਨ ਰਣਜੀਤ ਸਿੰਘ ਦਾ ਐਗਜ਼ਿਸਟ ਕਰਦਾ ਨਹੀਂ। ਜੱਜ ਮੈਡਮ ਇੱਕ ਸੌ ਬਿਆਸੀ ਤਹਿਤ ਬਲਵਿੰਦਰ ਕੁੰਬੜਾ ਦੇ ਵਿਰੁੱਧ ਕਾਰਵਾਈ ਕਰਨ ਦੇ ਆਦੇਸ਼ ਦੇ ਦਿੰਦੀ ਹੈ ਕਿ ਇਹਨੂੰ ਸਜ਼ਾ ਦਿੱਤੀ ਜਾਵੇ, ਇਸ ਨੇ ਝੂਠਾ ਬਿਆਨ ਦਰਜ ਕਰਵਾਇਆ। ਤੇ ਫਿਰ ਉਦੋਂ ਬਾਅਦ ਬਲਵਿੰਦਰ ਸਿੰਘ ਕੁੰਬੜਾ ਪੰਜਾਬ ਸਟੇਟ ਐਸਸੀ ਕਮਿਸ਼ਨ ਤੱਕ ਅਪਰੋਚ ਕਰਦਾ ਹੈ ਤੇ ਉਹ ਜਾ ਕੇ ਬਿਆਨ ਦਿੰਦਾ ਕਿ ਮੇਰੇ ਨਾਲ ਧੱਕਾ ਹੋ ਰਿਹਾ, ਇੱਕ ਸੌ ਬਿਆਸੀ ਦੀ ਕਾਰਵਾਈ ਮੇਰੇ ਵਿਰੁੱਧ ਗਲਤ ਕੀਤੀ ਗਈ ਹੈ। ਉਸ ਵਕਤ ਦੇ ਐਸਐਸਪੀ ਮੋਹਾਲੀ ਕੁਲਦੀਪ ਚਾਹਲ ਹਲਫੀਆ ਬਿਆਨ ਰਾਹੀਂ ਸਟੇਟ ਕਮਿਸ਼ਨ ਨੂੰ ਦੱਸਦੇ ਹੈ ਕਿ ਨਹੀਂ, ਕੋਈ ਝੂਠ ਨਹੀਂ ਬੋਲਿਆ, ਕੋਈ ਰਿਕਾਰਡ ਟੈਂਪਰ ਨਹੀਂ ਕੀਤਾ ਤੇ ਇਸ ਸ਼ਿਕਾਇਤ ਤੇ ਕੋਈ ਕਾਰਵਾਈ ਕਰਨੀ ਬਣਦੀ ਨਹੀਂ। ਤੇ ਸਟੇਟ ਕਮਿਸ਼ਨ ਇਸ ਐਫੀਡੇਵਿਟ ਦੇ ਆਧਾਰ ਤੇ ਕੁੰਬੜੇ ਦਾ ਕੇਸ ਰੱਦ ਕਰ ਦਿੰਦਾ। ਹੁਣ ਸੋਚਣ ਵਾਲੀ ਗੱਲ ਇੱਥੇ ਇਹ ਹੈ, ਜਦੋਂ ਰਣਜੀਤ ਸਿੰਘ ਦਾ ਬਿਆਨ ਨਾਲ ਚੱਕੀ ਫਿਰਦਾ ਤਸਦੀਕਸ਼ੁਦਾ, ਜਿਹੜਾ ਕਿ ਆਰਟੀਆਈ ਤਹਿਤ ਲਿਆ ਡੇਟਡ ਉੱਨੀ ਛੇ ਦੋ ਹਜ਼ਾਰ ਚੌਦਾਂ, ਤਾਂ ਫਿਰ ਸਟੇਟ ਕਮਿਸ਼ਨ ਨੇ ਕਿਸ ਦਲੀਲ ਦੇ ਆਧਾਰ ਤੇ ਉਹਦਾ ਮੁਕੱਦਮਾ ਰੱਦ ਕੀਤਾ? ਕੀ ਐਸਐਸਪੀ ਕੁਲਦੀਪ ਚਾਹਲ ਤੋਂ ਡਰ ਲੱਗਦਾ ਸੀ? ਇਹ ਸਟੇਟ ਕਮਿਸ਼ਨ ਦੇ ਮੈਂਬਰ ਜਾਂ ਉਸ ਵਕਤ ਦੇ ਚੇਅਰਮੈਨ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੇ ਨੇ। ਪੰਜਾਬ ਸਟੇਟ ਐਸਸੀ ਕਮਿਸ਼ਨ ਦੇ ਗਲਤ ਫੈਸਲੇ ਤੋਂ ਦੋ ਸਾਲ ਇਸ ਵਿਅਕਤੀ ਦੇ ਬਰਬਾਦ ਹੋਏ। ਇਹਦੇ ਅੱਠ ਗੇੜੇ ਦਿੱਲੀ ਨੈਸ਼ਨਲ ਐਸਸੀ ਕਮਿਸ਼ਨ ਦੇ ਲੱਗੇ, ਸਮਾਂ ਵਿਅਰਥ ਹੋਇਆ, ਕਿਰਾਇਆ ਭਾੜਾ ਵੱਖਰਾ ਲੱਗਿਆ। ਤੇ ਫਿਰ ਜੋ ਨੈਸ਼ਨਲ ਐਸਸੀ ਕਮਿਸ਼ਨ ਨੇ ਇਹਨਾਂ ਤੱਥਾਂ ਦੇ ਆਧਾਰ ਤੇ ਫੈਸਲਾ ਕੀਤਾ, ਉਹ ਸੀ ਕਿ ਪੁਲਿਸ ਕਸੂਰਵਾਰ ਹੈ। ਤੁਸੀਂ ਸਕਰੀਨ ਤੇ ਨੈਸ਼ਨਲ ਕਮਿਸ਼ਨ ਵੱਲੋਂ ਉਨੱਤੀ ਦੋ ਚੌਵੀ ਨੂੰ ਚਿੱਠੀ ਲਿਖੀ, ਯਾਨੀ ਕਿ ਰਿਮਾਈਂਡਰ ਹੈ ਜਿਹੜਾ ਭੇਜਿਆ ਗਿਆ director B O I L K Yadav I P S ਨੂੰ, ਏ ਡੀ ਜੀ ਪੀ ਰੋਪੜ ਉਸ ਵਕਤ ਦੇ ਜਸਕਰਨ ਸਿੰਘ ਆਈ ਪੀ ਐਸ ਨੂੰ, ਡੀ ਸੀ ਮੋਹਾਲੀ ਆਸ਼ਿਕਾ ਜੈਨ I A S ਨੂੰ, S S P Mohali Sandeep Garg S S P ਨੂੰ। ਤਾਂ ਉਹਦੇ ਵਿੱਚ ਕਮਿਸ਼ਨ ਨੇ ਕਿਹਾ ਕਿ ਸਾਨੂੰ ਐਕਸ਼ਨ ਟੇਕਨ ਰਿਪੋਰਟ ਭੇਜੀ ਜਾਏ, ਕਿਉਂਕਿ ਇਸ ਫੈਸਲੇ ਨੂੰ ਕੀਤੇ ਹੋਏ ਛੇ ਮਹੀਨਿਆਂ ਤੋਂ ਉੱਤੇ ਗੁਜ਼ਰ ਚੁੱਕੇ ਨੇ ਤੇ ਤੁਸੀਂ ਹੁਣ ਤੱਕ ਇਸ ਤੇ ਕਾਰਵਾਈ ਕਿਉਂ ਨਹੀਂ ਕੀਤੀ? ਫੈਸਲੇ ਦੇ ਮੁਤਾਬਕ ਸੱਤ ਦਿਨ ਦੇ ਵਿੱਚ ਕਾਰਵਾਈ ਕੀਤੀ ਜਾਣੀ ਸੀ, ਪਰ ਹੁਣ ਛੇ ਮਹੀਨੇ ਹੋ ਗਏ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਨੈਸ਼ਨਲ ਐਸਸੀ ਕਮਿਸ਼ਨ ਦਿੱਲੀ ਨੇ ਚੌਦਾਂ ਨੌ ਦੋ ਹਜ਼ਾਰ ਤੇਈ ਨੂੰ ਕੀ ਆਦੇਸ਼ ਦਿੱਤਾ। ਉਹਨਾਂ ਨੇ ਕਿਹਾ, ਐਸਐਸਪੀ ਮੋਹਾਲੀ ਦੇ ਤਹਿਤ ਆਉਂਦੇ ਥਾਣਾ ਫੇਜ਼ ਅੱਠ ਦੇ ਏਐਸਆਈ ਰਾਕੇਸ਼ ਕੁਮਾਰ ਦੇ ਵਿਰੁੱਧ ਤੁਸੀਂ ਕਾਰਵਾਈ ਐਸਸੀ ਐਸਟੀ ਐਕਟ ਉੱਨੀ ਸੌ ਨੜਿੰਨਵੇਂ ਦੀ ਧਾਰਾ ਚਾਰ ਮੁਤਾਬਕ ਕਰੋ। ਤੇ ਉਸ ਦੇ ਵਿੱਚ ਕਿਉਂਕਿ ਅਦਾਲਤ ਨੂੰ ਗੁੰਮਰਾਹ ਕੀਤਾ ਗਿਆ, ਉੱਪਰਲੇ ਅਫਸਰਾਂ ਨੂੰ ਗੁੰਮਰਾਹ ਕੀਤਾ ਗਿਆ ਇਸ ਛੋਟੇ ਥਾਣੇਦਾਰ ਵੱਲੋਂ, ਤੇ ਫਿਰ ਜਿਹੜੀ ਫਾਈਲ ਹੈ ਪੁਲਿਸ ਦੀ ਤੇ ਅਦਾਲਤ ਦੀ, ਉਹਦੇ ਵਿੱਚ ਟੈਂਪਰਿੰਗ ਕੀਤੀ ਗਈ, ਉਹਦੇ ਵਿੱਚ ਰਣਜੀਤ ਸਿੰਘ ਦਾ ਬਿਆਨ ਕੱਢ ਦਿੱਤਾ ਗਿਆ, ਜਦੋਂ ਕਿ ਰਣਜੀਤ ਸਿੰਘ ਦਾ ਬਿਆਨ ਆਰਟੀਆਈ ਤਹਿਤ ਬਲਵਿੰਦਰ ਸਿੰਘ ਕੁੰਬੜਾ ਤਸਦੀਕਸ਼ੁਦਾ ਲੈ ਚੁੱਕਿਆ ਸੀ। ਤਾਂ ਫਿਰ ਇਹਨਾਂ ਨੂੰ ਕਸੂਰ ਇਹਨਾਂ ਦਾ ਕੱਢਤਾ ਤੇ ਕਾਰਵਾਈ ਕਰਨ ਦੀ ਮੰਗ ਕੀਤੀ। ਹੁਣ ਦੱਸਦੇ ਹਾਂ ਕਿ ਧਾਰਾ ਚਾਰ of the S C S T Act ਉੱਨੀ ਸੌ ਨੜਿੰਨਵੇਂ ਕੀ ਕਹਿੰਦੀ ਹੈ। ਉਹ ਕਹਿੰਦੀ ਹੈ ਜੀ, ਜੇ ਕੋਈ ਅਫਸਰ ਖੁਦ ਐਸਸੀ ਜਾਤੀ ਨਾਲ ਸੰਬੰਧ ਨਹੀਂ ਰੱਖਦਾ, ਉਹ ਆਪਣੀ ਡਿਊਟੀ ਕਰਦੇ ਹੋਏ ਐਸਸੀ ਜਾਤੀ ਦੇ ਵਿਅਕਤੀ ਦੇ ਨਾਲ ਕਾਨੂੰਨ ਦੀ ਦਾਇਰੇ ਤੋਂ ਜਾਂ ਉਲੰਘਣਾ ਕਰਦੇ ਹੋਏ ਕਾਰਵਾਈ ਕਰਦਾ ਹੈ, ਯਾਨੀ ਕਿ ਡੈਰਾਲਿਕਸ਼ਨ ਆਫ ਡਿਊਟੀ ਕਰਦਾ ਹੈ, ਤੇ ਉਹ ਫਿਰ ਹੱਕਦਾਰ ਹੋਏਗਾ ਸਜ਼ਾ ਦਾ, ਛੇ ਮਹੀਨੇ ਉਸ ਨੂੰ ਕੈਦ ਕੀਤੀ ਜਾਏਗੀ। ਯਾਨੀ ਕਿ any officer who himself is not an S C and he goes beyond the law to take action against an S C person, ਤਾਂ ਉਹਨੂੰ ਫਿਰ liable to be punished with six months imprisonment। ਇਹ ਕਾਨੂੰਨ ਹੈ ਜੀ। ਪਿੱਛੇ ਜਿਹੇ ਤੁਹਾਨੂੰ ਯਾਦ ਕਰਾ ਦਈਏ, ਐਡੀਸ਼ਨਲ ਸੈਸ਼ਨ ਜੱਜ ਮੋਹਾਲੀ ਪਰਮਿੰਦਰ ਸਿੰਘ ਗਰੇਵਾਲ ਨੂੰ ਇੱਕ ਆਦੇਸ਼ ਜਾਰੀ ਕਰਨਾ ਪਿਆ ਸੀ ਐਸਐਸਪੀ ਮੋਹਾਲੀ ਸੰਦੀਪ ਗਰਗ ਦੇ ਵਿਰੁੱਧ।
ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਦਾਲਤ ਦੇ ਵਿੱਚ ਜੇ ਸਰਕਾਰੀ ਗਵਾਹ ਲਗਾਤਾਰ ਗੈਰ ਹਾਜ਼ਰ ਰਹਿਣ ਤੇ ਅਦਾਲਤ ਦਾ ਕੀਮਤੀ ਸਮਾਂ ਵਿਅਰਥ ਹੋਵੇ, ਤਾਂ ਫਿਰ ਤੁਹਾਡੇ ਤੇ, ਯਾਨੀ ਕਿ ਐਸਐਸਪੀ ਤੇ ਕਾਨੂੰਨੀ ਕਾਰਵਾਈ ਅਦਾਲਤ ਕਰ ਸਕਦੀ ਹੈ। ਤਾਂ ਉਹਦੇ ਵਿੱਚ ਸਜ਼ਾ ਇੱਕ ਮਹੀਨਾ ਐਸਐਸਪੀ ਨੂੰ ਕੀਤੀ ਜਾ ਸਕਦੀ ਹੈ। ਸ਼ਾਇਦ ਇਹ ਸੈਕਸ਼ਨ ਇੱਕ ਸੌ ਬਹੱਤਰ ਸੀਗਾ ਸੀਆਰਪੀਸੀ ਦਾ ਤੇ but not very sure about the section. ਹੁਣ ਕਹਿਣਾ ਇਹ ਚਾਹੁੰਦਾ ਕਿ ਪੁਲਿਸ ਮੋਹਾਲੀ ਦੀ ਕੰਮ ਤਾਂ ਤਾਂ ਕਰੇ ਜੇ ਉਹਨਾਂ ਨੂੰ ਬਿਲਡਰਾਂ ਤੋਂ ਕੋਈ ਸਾਹ ਮਿਲ ਜੇ, ਯਾਨੀ ਕਿ ਉਹ ਬਿਲਡਰਾਂ ਦੇ ਵਿੱਚ ਉਲਝੀ ਰਹਿੰਦੀ ਆ ਤੇ ਉਹਨਾਂ ਨੂੰ ਵੇਹਲ ਹੀ ਨਹੀਂ ਮਿਲਦੀ, ਨਿਗਾਹ ਹੋਰ ਪਾਸੇ ਕਿਤੇ ਜਾਂਦੀ ਨਹੀਂ। ਖੈਰ, ਹੁਣ ਮੈਂ ਇੱਕ ਪਰਸਨਲ ਓਪੀਨੀਅਨ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦਾ। ਮੁੱਕਦੀ ਗੱਲ ਇਹ ਹੈ ਕਿ ਦਲਿਤ ਭਾਈਚਾਰੇ ਨੂੰ ਅੱਜ ਵੀ ਬਹੁਤੀ ਥਾਈਂ ਇਨਸਾਫ ਨਹੀਂ ਮਿਲਦਾ, ਖਾਸ ਕਰਕੇ ਪੁਲਿਸ ਤੋਂ, ਭਾਵੇਂ ਉਹ ਜ਼ਿਲ੍ਹਾ ਪੁਲਿਸ ਹੋਵੇ ਤੇ ਭਾਵੇਂ ਉਹ ਵਿਜੀਲੈਂਸ ਬਿਊਰੋ ਹੋਵੇ। ਦੂਜੇ ਪਾਸੇ ਦਲਿਤ ਵੀ ਕਸੂਰਵਾਰ ਨੇ, ਕਿਉਂਕਿ ਉਹ ਸੰਗਠਿਤ ਨਹੀਂ ਹੁੰਦੇ, ਆਵਾਜ਼ ਨਹੀਂ ਉਠਾਉਂਦੇ। ਜਿਹੜੇ ਦਲਿਤ ਉੱਪਰ ਉੱਠ ਜਾਂਦੇ ਨੇ, ਉਹ ਹੇਠਲਿਆਂ ਨੂੰ ਭੁੱਲ ਜਾਂਦੇ ਨੇ। ਉਹਨਾਂ 'ਚ ਫਿਰ ਐਟੀਟਿਊਡ ਆ ਜਾਂਦਾ, ਲੈ ਮੈਂ ਕੀ ਲੈਣਾ, ਚੱਲਣ ਦੇ ਜਿਵੇਂ ਚੱਲਦਾ। Now just think, Aam Aadmi Party ਦੀ ਸਰਕਾਰ 'ਚ ਤਿੰਨ ਦਲਿਤ ਮੰਤਰੀ ਨੇ ਤੇ ਉਹਨਾਂ ਦੇ ਵਿੱਚ ਬਲਜੀਤ ਕੌਰ ਜਿਹੜੀ ਮੰਤਰੀ ਆ, ਉਹ Department of Social Justice and Empowerment of Minorities the head ਹੈ, ਕੈਬਨਿਟ ਮੰਤਰੀ ਆ। ਇਹਨਾਂ ਤਿੰਨਾਂ ਦਲਿਤ ਮੰਤਰੀਆਂ ਨੇ ਦਲਿਤ ਜਾਅਲੀ ਸਰਟੀਫਿਕੇਟ ਲੈ ਕੇ ਨੌਕਰੀਆਂ ਕਰਨ ਵਾਲਿਆਂ ਵਿਰੁੱਧ ਹੁਣ ਤੱਕ ਕੀ ਕਾਰਵਾਈ ਦੇ ਵਿੱਚ ਯੋਗਦਾਨ ਪਾਇਆ? ਹੁਣ ਤੁਹਾਨੂੰ ਦੱਸਦਾ ਕਿ ਬਲਜੀਤ ਕੌਰ ਜੋ ਖੁਦ ਦਲਿਤ ਹੈ ਔਰ ਉਸ ਮਹਿਕਮੇ ਦੀ ਪਰਫਾਰਮੈਂਸ ਕੀ ਆ, ਉਸ ਮਹਿਕਮੇ ਨੂੰ ਦੂਜੇ ਮਹਿਕਮੇ ਜਾਣਦੇ ਨੇ ਟਿੱਚ, ਜਵਾਬ ਹੀ ਨਹੀਂ ਦਿੰਦੇ ਉਹਨਾਂ ਦੀਆਂ ਚਿੱਠੀਆਂ ਦਾ। ਤੁਹਾਨੂੰ ਮੈਂ ਦੋ ਲਾਈਵ ਉਦਾਹਰਨਾਂ ਦੇਣਾ ਚਾਹੁੰਦਾ ਜਿਹੜੀ ਕਿ ਮੈਂ ਖੁਦ ਐਕਸਪੀਰੀਅੰਸ ਕੀਤੀ ਆ। ਮਾਮਲਾ ਹੈਗਾ ਦੋ ਜਾਅਲੀ ਸਰਟੀਫਿਕੇਟ ਲੈ ਕੇ ਸਰਕਾਰੀ ਨੌਕਰੀਆਂ 'ਚ ਭਰਤੇ ਭਰਤੀ ਹੋਏ ਬੰਦਿਆਂ ਦਾ, ਏਐਸਆਈ ਰਣਧੀਰ ਸਿੰਘ ਅਤੇ ਮਾਸਟਰ ਦਲਜੀਤ ਸਿੰਘ। ਇਹ ਦੋਨੋਂ ਭਰਾ ਨੇ, ਇੱਕ ਤਾਏ ਦਾ ਮੁੰਡਾ, ਇੱਕ ਸਕਾ। Sub inspector Ranjit Singh vigilance bureau ਦਾ, ਜਿਹੜਾ ਕਿ ਏਆਈਜੀ ਮਨਮੋਹਨ ਸ਼ਰਮੇ ਦਾ ਰੀਡਰ ਹੈ। ਤਾਂ ਇਹ ਲੋਕ ਦੋਸ਼ ਦੇ ਮੁਤਾਬਕ ਜੋ ਸ਼ਿਕਾਇਤ ਇਹਨਾਂ ਦੀ ਹੋਈ, ਜਾਅਲੀ ਸਰਟੀਫਿਕੇਟਾਂ ਦੇ ਆਧਾਰ ਤੇ ਸਰਕਾਰੀ ਨੌਕਰੀ ਲੈ ਗਏ। ਇਹ ਮਹਿਕਮਾ ਜਿਹੜਾ ਇਹਨਾਂ ਦੇ ਬਾਰੇ ਰਿਕਾਰਡ ਇਹਨਾਂ ਦੇ ਸੰਬੰਧਿਤ ਮਹਿਕਮਿਆਂ ਤੋਂ ਮੰਗ ਰਿਹਾ, ਪੁਲਿਸ ਅਤੇ ਸਿੱਖਿਆ ਵਿਭਾਗ। ਚਾਰ ਰਿਮਾਈਂਡਰ ਮੇਰੀ ਜਾਣਕਾਰੀ ਮੁਤਾਬਕ ਪਿਛਲੇ ਦੋ ਮਹੀਨਿਆਂ ਤੱਕ ਹੁਣ ਵੱਧ ਵੱਧ ਗਏ ਹੋਣੇ ਆ। ਮਹਿਕਮਾ ਲਿਖ ਚੁੱਕਿਆ ਪੁਲਿਸ ਨੂੰ ਵੀ ਤੇ ਸਿੱਖਿਆ ਨੂੰ ਵੀ, ਵਿਭਾਗ ਨੂੰ, ਰਿਕਾਰਡ ਨਹੀਂ ਦਿੰਦੇ, ਭੇਜਦੇ ਹੀ ਨਹੀਂ, ਕਿਉਂਕਿ ਜੇ ਰਿਕਾਰਡ ਆਊਗਾ ਤੇ ਕਾਰਵਾਈ ਅੱਗੇ ਵਧੂਗੀ। ਤੇ ਸੁਪਰੀਮ ਕੋਰਟ ਕੀ ਕਹਿੰਦੀ ਹੈ ਤੇ ਐਸਸੀ ਐਸਸੀ ਐਕਟ ਕੀ ਕਹਿੰਦਾ? ਤਿੰਨ ਮਹੀਨਿਆਂ 'ਚ ਸ਼ਿਕਾਇਤ ਦਾ ਨਿਪਟਾਰਾ ਕਰਨਾ ਹੈ। ਜੇ ਕਿਸੇ ਵਿਅਕਤੀ ਦੀ ਜਾਤੀ ਸਰਟੀਫਿਕੇਟ ਨੂੰ ਚੁਣੌਤੀ ਦਿੱਤੀ ਜਾਂਦੀ ਆ, the department is bound to decide within three months. ਇਹ ਕਿੰਨੇ ਮਹੀਨੇ ਹੋ ਗਏ? ਤਕਰੀਬਨ ਸਾਲ ਹੋ ਗਿਆ, ਕੋਈ ਰਿਕਾਰਡ ਨਹੀਂ ਦਿੰਦਾ। ਤਾਂ ਫੇਰ ਤੁਸੀਂ ਕੀ ਕਹੋਗੇ ਕਿ ਬਲਜੀਤ ਕੌਰ ਜੋ ਕੈਬਨਿਟ ਮਿਨਿਸਟਰ ਹੈ, ਉਸ ਦੇ ਮਹਿਕਮੇ ਨੂੰ ਕੀ ਇੱਜ਼ਤ ਮਿਲ ਰਹੀ ਹੈ ਸਰਕਾਰ ਦੇ ਵਿੱਚ? ਚਾਰ ਰਿਮਾਈਂਡਰ, ਕਿਸੇ ਦਾ ਵੀ ਜਵਾਬ ਨਹੀਂ। ਤੇ ਜੇ ਕਹੋ ਅਫਸਰਾਂ ਨੂੰ ਪੁੱਛੋ, ਉਹ ਇੰਨੇ ਖੌਫ ਜ਼ਦਾ ਨੇ ਇਸ ਛੋਟੇ ਥਾਣੇਦਾਰ ਤੋਂ, ਛੋਟਾ ਹੀ ਕਹੂੰਗਾ, ਵੱਡਾ ਥਾਣੇਦਾਰ ਇੰਸਪੈਕਟਰ ਵੀ ਹੋ ਜਾਂਦਾ ਰਣਜੀਤ ਸਿੰਘ ਤੋਂ, ਕਿ ਉਹ ਦੱਸਣ ਲਈ ਤਿਆਰ ਨਹੀਂ। ਤੇ ਕਹਿੰਦੇ ਆ ਜੀ ਤੁਸੀਂ ਆਰਟੀਆਈ ਪਾ ਕੇ ਸਾਡੇ ਤੋਂ ਜਾਣਕਾਰੀ ਪੁੱਛੋ, ਅਸੀਂ ਤੁਹਾਨੂੰ ਛੇਤੀ ਦੇ ਦੇਵਾਂਗੇ, ਪਰ ਅਸੀਂ ਬਿਨਾਂ ਆਰਟੀਆਈ ਤੋਂ ਜਾਣਕਾਰੀ ਨਹੀਂ ਦੇ ਸਕਦੇ ਕਿ ਇਹ ਦੋ ਜਿਨ੍ਹਾਂ ਦੇ ਵਿਰੁੱਧ ਸ਼ਿਕਾਇਤ ਹੋਈ ਹੈ ਜਾਲੀ ਸਰਟੀਫਿਕੇਟਾਂ ਦੀ, ਇਹਨਾਂ ਦੇ ਬਾਰੇ ਅਸੀਂ ਕਿੰਨੇ ਰਿਮਾਈਂਡਰ ਦੂਜੇ ਮਹਿਕਮਿਆਂ ਨੂੰ ਲਿਖ ਚੁੱਕੇ ਹਾਂ। ਕਹਿੰਦੇ come through the R T I, ਕਿਉਂਕਿ ਅਸੀਂ ਜ਼ੁਬਾਨੀ ਨਹੀਂ ਦੱਸਣਾ। ਬਦਮਾਸ਼ੀ ਇੰਨੀ ਆ ਵਿਜੀਲੈਂਸ ਬਿਊਰੋ ਦੇ ਇਸ ਥਾਣੇਦਾਰ ਦੀ, ਜੇ ਬਿਊਰੋਕ੍ਰੇਸੀ ਡਰਦੀ ਹੈ ਤੇ ਹੋ ਸਕਦਾ ਮੰਤਰੀ ਵੀ ਡਰਦੀ ਹੋਏ। ਇੱਕ ਪਾਸੇ ਤੁਸੀਂ ਡਰਾਈ ਹੋਈ ਹੈ ਬਿਊਰੋਕ੍ਰੇਸੀ ਤੇ ਦੂਜੇ ਪਾਸੇ ਤੁਹਾਡੇ ਟਰੈਪ ਹੋਈ ਜਾਂਦੇ ਆ ਫੇਲ ਦੋ ਦੋ ਇੱਕੋ ਮਾਮਲੇ 'ਚ, ਤੇ ਸਾਰੇ ਕਾਰੇ ਦਾ ਜਿਹੜਾ ਭੁਗਤਾਨ ਕਿਹਨੂੰ ਕਰਨਾ ਪੈਂਦਾ, ਬਦਨਾਮੀ ਕਿਹਦੀ ਹੁੰਦੀ ਆ? ਤੁਹਾਡੇ ਸ਼ਰੀਫ ਚੀਫ ਦੀ। ਇੱਥੇ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਇਸ ਟੋਲੇ ਤੋਂ ਨਿਜਾਤ ਹਾਸਲ ਜਿੰਨੀ ਛੇਤੀ ਵਿਜੀਲੈਂਸ ਬਿਊਰੋ ਕਰ ਲੇ ਤਾਂ ਉਹਨਾਂ ਦਾ ਉਸ 'ਚ ਫਾਇਦਾ ਹੋਏਗਾ। ਤੇ ਫਿਰ ਜੇ ਮੰਤਰੀ ਦੇ ਮਹਿਕਮੇ ਦੀ ਇੱਜ਼ਤ ਦੂਜੇ ਮਹਿਕਮੇ ਕਰਦੇ ਨਹੀਂ, ਤਾਂ ਫਿਰ ਬਲਜੀਤ ਕੌਰ ਦਾ ਮੰਤਰੀ ਬਣੇ ਰਹਿਣਾ ਕੋਈ ਮਾਇਨੇ ਨਹੀਂ ਰੱਖਦਾ। ਐਦੂੰ ਚੰਗਾ ਅਸਤੀਫਾ ਦੇ ਕੇ ਘਰੇ ਬਹਿ ਜੇ ਬੀਬੀ, ਉਹ ਜ਼ਿਆਦਾ ਅੱਛਾ ਹੋਊਗਾ। ਜਦੋਂ ਇੱਜ਼ਤ ਨਹੀਂ ਹੈ ਤੁਹਾਡੇ ਮਹਿਕਮੇ ਦੀ, ਦਲਿਤ ਮਹਿਕਮੇ ਦੀ, ਤਾਂ ਫਿਰ ਮੈਡਮ ਦਲਜੀਤ ਕੌਰ ਕੈਬਨਿਟ ਦੇ ਵਿੱਚ ਕਿਸ ਸ਼ਾਨ ਨਾਲ ਜਾ ਕੇ ਬੈਠਦੀ ਹੈ, ਇਹ ਮੈਂ ਇਸ ਮੰਤਰੀ ਨੂੰ ਪੁੱਛਣਾ ਚਾਹੁੰਦਾ। ਚਲੋ ਛੱਡੋ, ਏਐਸਆਈ ਰਾਕੇਸ਼ ਕੁਮਾਰ ਦੀ ਗੱਲ ਦੁਬਾਰਾ ਕਰਦੇ ਹਾਂ। ਰਾਤੀ ਫੋਨ ਕੀਤਾ, ਥੋੜਾ ਲੇਟ ਹੋ ਗਿਆ ਸੀ, ਕਹਿੰਦਾ ਜੀ ਸਵੇਰੇ ਗੱਲ ਕਰੂੰਗਾ, ਮੈਂ ਤਾਂ ਸੁੱਤਾ ਪਿਆ। ਹਾਂ ਬਿਲਕੁਲ ਸੁੱਤਾ ਹੀ ਪਿਆ, ਸੁੱਤਾ ਤੇਰਾ ਉੱਪਰਲਾ ਅਫਸਰ ਵੀ ਪਿਆ। ਡਾਇਰੈਕਟਰ ਬੀਓਆਈ ਨੂੰ ਅਸੀਂ ਸਵਾਲ ਭੇਜਿਆ, ਇਹ ਸਾਰੀ ਜਾਣਕਾਰੀ ਦਿੱਤੀ ਕਿ National Commission for Scheduled Caste ਨੂੰ ਤੁਸੀਂ ਸੱਤ ਦਿਨ ਦੇ ਵਿੱਚ ਕਾਰਵਾਈ ਕਰਕੇ ਦੱਸਣਾ ਸੀ, ਦੱਸਿਆ ਨਹੀਂ। ਐਸਐਸਪੀ ਮੋਹਾਲੀ ਨੂੰ via Tajinder Singh reader to the S S P ਅਸੀਂ ਸਵਾਲ ਭੇਜਿਆ, ਕੋਈ ਜਵਾਬ ਨਹੀਂ। ਅਸੀਂ ਸਵਾਲ ਡੀਸੀ ਆਸ਼ਿਕਾ ਜੈਨ ਨੂੰ ਭੇਜਿਆ, ਕੋਈ ਜਵਾਬ ਨਹੀਂ।
ਤੁਸੀਂ ਜੋ ਅਸੀਂ ਇਹ ਮੈਸੇजेस ਭੇਜੇ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਇਹ ਮੈਸੇਜ ਚੰਗੀ ਤਰ੍ਹਾਂ ਤੁਹਾਨੂੰ ਵਿਖਾ ਦੇਵੇ। ਸੋ ਪੁੱਛਦੇ ਆ ਤੇ ਜਵਾਬ ਨਹੀਂ ਮਿਲਦਾ, ਜਵਾਬ ਮਿਲੇ ਤਾਂ ਜੇ ਇਹ ਸੱਚੇ ਹੋਣ। ਤੇ ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਹੁਣ ਚਾਹੁੰਦਾ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।